ਦੋ ਨੰਬਰ ਦੀ, ਸਾਡੇ ਤਿੰਨਾਂ ਤੇ ਪਰਚਾ ਹੋ ਗਿਆ। ਉਹਨਾਂ ਦੋਵਾਂ ਦੇ ਤੇ ਪਰਚਾ ਆਇਆ, ਮੈਨੂੰ ਛਿੱਤਰ ਵੀ ਫਿਰ ਗਏ ਨਾਲ।
ਕਿਉਂ ਛਿੱਤਰ ਕਾਹਤੋਂ ਫਿਰ ਗਏ?
ਉਹ ਮੈਂ ਇਦਾਂ ਜੇਲ੍ਹ 'ਚ ਬੈਠੇ ਬੈਠੇ ਨਾ ਮੈਂ ਥਾਣੇਦਾਰ ਨੂੰ ਆਵਾਜ਼ ਮਾਰੀ, ਮੈਂ ਥਾਣੇਦਾਰ ਸਾਹਿਬ ਉਰੇ ਆਇਓ।
ਹਾਂ।
ਕਹਿੰਦਾ ਹਾਂ ਦੱਸ। ਮੈਂ ਥਾਣੇਦਾਰ ਸਾਹਿਬ ਇਹਨੂੰ ਜੇਲ੍ਹ ਨੂੰ ਲੱਕੜ ਦਾ ਦਰਵਾਜ਼ਾ ਲਵਾਓ ਤੇ ਆਹ ਲੋਹੇ ਦਾ ਮੈਨੂੰ ਵੇਚੋ। ਫਿਰ ਉਹ ਗਾੜੀ ਸੁਣੋ, ਉਹ ਨਾ ਬੜੇ ਪਿਆਰ ਨਾਲ ਮੈਨੂੰ ਕਹਿੰਦਾ ਵੀ ਇੱਧਰ ਆ।
ਹਾਂ।
ਮੈਂ ਜੀ ਤੇ ਕੀ ਰੇਟ ਲਾਏਗਾ? ਕਹਿੰਦਾ।
ਹਾਂ।
ਮੈਂ ਲੈ ਸੋਚਿਆ ਬਣ ਗਈ ਗੱਲ, ਪੈਂਤੀ ਕੁ ਰੁਪਏ ਰੇਟ ਚੱਲਦਾ ਤੇ ਮੈਂ ਨਾ ਚਾਤਰੀ ਮਾਰੀ, ਮੈਂ ਕਿਹਾ ਵੀ ਸੋਲਾਂ ਕੁ ਰੁਪਏ ਲਾ ਲਾਂਗੇ। ਥਾਣੇਦਾਰ ਕਹਿੰਦਾ ਨਹੀਂ ਰੇਟ ਘੱਟ ਆ।
ਹੂੰ।
ਮੈਂ ਕਿਹਾ ਨਹੀਂ ਨਹੀਂ ਇਹੋ ਭਾਅ ਚੱਲਦਾ। ਕਹਿੰਦਾ ਇੱਧਰ ਆ। ਉਹ ਮੈਨੂੰ ਨਾ ਪਿੱਛੇ ਲੈ ਕੇ ਕੋਠੜੀ 'ਚ, ਉਹਨਾਂ ਪਾ ਕੇ ਨਾ ਮੂਧਾ ਲੰਮੇ, ਨਾਲ ਪਟਾ ਬੰਨ੍ਹ ਤੇ ਨਾਲ ਆਖਣ ਰੇਟ ਵਧਾ।
ਅੱਛਾ।
ਇੱਕ ਮਾਰਿਆ ਮੈਂ ਅਠਾਰਾਂ, ਦੂਜਾ ਮਾਰਿਆ ਮੈਂ ਵੀਹ, ਏਦਾਂ ਕਰਦਿਆਂ ਕਤਰਦਿਆਂ ਨਾ ਮੈਂ ਪੈਂਤੀ ਤੱਕ ਚੱਲ ਗਿਆ।
ਹਾਂ।
ਫਿਰ ਵੀ ਕੁੱਟਣੋਂ ਨਾ ਹਟਣ ਮੈਨੂੰ।
ਹਾਂ।
ਮੈਂ ਫਿਰ ਟੁੱਟ ਕੇ ਪੈ ਗਿਆ। ਮੈਂ ਕਿਹਾ ਥਾਣੇਦਾਰ ਸਾਹਿਬ ਮੇਰੀ।